ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਬਣਾਉਂਦੇ ਆ ਚਲਾਈ ਦਾ ਸਾਗ ਤੇ ਕਰਦੇ ਹਾਂ ਜੀ ਆਪਾਂ ਵੀਡੀਓ ਸਟਾਰਟ। ਇੱਧਰ ਆਪਾਂ ਚਲਾਈ ਦਾ ਸਾਗ ਲੈ ਲਿਆ। ਆਹ ਦੇਖੋ, ਆਹ ਹੈਗਾ ਚਲਾਈ। ਇਹ ਨਾ ਮੈਂ ਕੱਲ ਰਾਤ ਨੂੰ ਤੋੜੀ ਸੀਗੀ ਤੇ ਤੋੜ ਕੇ ਤੇ ਮੈਂ ਇਹਨੂੰ ਧੋ ਕੇ ਚੰਗੀ ਤਰ੍ਹਾਂ ਰੱਖ ਲਿਆ ਸੀਗਾ। ਆਪਾਂ ਇੱਥੋਂ ਘਰੋਂ ਹੀ ਤੋੜੀ ਆ। ਇਹ ਚਲਾਈ ਆ ਤੇ ਇਹ ਹੈਗਾ ਬਾਥੂ, ਇਹ ਵਾਲਾ। ਇਹ ਨਾ ਹਾਈਬ੍ਰਿਡ ਬਾਥੂ ਆ। ਇੱਕ ਤਾਂ ਹੁੰਦਾ ਨਾ ਛੋਟੇ ਪੱਤਿਆਂ ਵਾਲਾ, ਇਹ ਵੱਡੇ ਪੱਤਿਆਂ ਵਾਲਾ। ਤੇ ਚਲਾਈ ਦਾ ਸਾਗ ਅੱਜ ਕੱਲ ਗਰਮੀ ਦੇ ਵਿੱਚ ਇਹ ਬਣਾਉਂਦੇ ਆ ਨਾ ਜਿਹੜਾ ਆਪਾਂ, ਇਹ ਠੰਡਾ ਹੁੰਦਾ, ਇਹ ਗਰਮ ਨਹੀਂ ਹੁੰਦਾ ਹੈਗਾ ਤੇ ਬਹੁਤ ਸਾਰੀਆਂ ਇਹ ਬਿਮਾਰੀਆਂ ਵਾਸਤੇ ਇਹ ਵਧੀਆ ਹੁੰਦਾ। ਤੇ ਹੁਣ ਨਾ ਆਪਾਂ ਇਹਨੂੰ ਇਦਾਂ ਕਰਦੇ ਆ, ਇਹਨੂੰ ਚੀਰ ਲੈਂਦੇ ਆ। ਇੱਧਰ ਆਪਾਂ ਰੱਖ ਲਿਆ ਜੀ ਕੁੱਕਰ, ਕੁੱਕਰ ਰੱਖ ਲਿਆ। ਇਹਦੇ ਵਿੱਚ ਆਪਾਂ ਪਾਣੀ ਪਾ ਲੈਂਦੇ ਆ। ਪੌਣੀ ਕੁ ਗੜਵੀ ਆਪਾਂ ਪਾਣੀ ਦੀ ਪਾ ਲਈ ਤੇ ਥੋੜਾ ਜਿਹਾ ਨਾ ਆਪਾਂ ਇਹਨੂੰ ਪਹਿਲਾਂ ਗਰਮ ਕਰ ਲੈਂਦੇ ਆ ਪਾਣੀ ਨੂੰ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ। ਪਾਣੀ ਆਪਣਾ ਗਰਮ ਹੋ ਗਿਆ ਤੇ ਹੁਣ ਨਾ ਆਪਾਂ ਇਹਦੇ ਵਿੱਚ ਇਹ ਮਸਰਾਂ ਦੀ ਦਾਲ ਪਾਵਾਂਗੇ। ਤੁਸੀਂ ਕੋਈ ਵੀ ਦਾਲ ਪਾ ਸਕਦੇ, ਛੋਲਿਆਂ ਦੀ ਦਾਲ ਪਾ ਸਕਦੇ, ਕਾਸੇ ਦੀ ਵੀ। ਇਹ ਨਾ ਮੈਂ 2-2.5 ਘੰਟੇ ਪਹਿਲਾਂ ਭਿਉਂ ਕੇ ਰੱਖਤੀ ਸੀ ਤੇ ਇਸ ਤਰ੍ਹਾਂ ਆਪਾਂ ਇਹਨੂੰ ਜਦੋਂ ਆਪਾਂ ਇਦਾਂ ਕਰਦੇ ਆ ਨਾ ਤੇ ਇਹ ਟੁੱਟਦੀ ਆ, ਕਿਉਂਕਿ ਜਲਦੀ ਬਣ ਜੂਗੀ, ਇਸ ਕਰਕੇ ਆਪਾਂ ਭਿਉਂਤੀ ਸੀ। ਇਹਦੇ ਨਾ ਬਹੁਤ, ਜਦੋਂ ਆਪਾਂ ਦਾਲ ਪਾ ਦਿੰਨੇ ਨਾ ਇਸ ਸਾਗ ਦੇ ਵਿੱਚ, ਚਲਾਈ ਦੇ ਵਿੱਚ, ਤਾਂ ਬਹੁਤ ਟੇਸਟੀ ਬਣ ਜਾਂਦੀ ਹੈ। ਤੁਸੀਂ ਕੋਈ ਵੀ ਦਾਲ ਪਾ ਸਕਦੇ, ਕੋਈ ਜ਼ਰੂਰੀ ਨਹੀਂ ਹੈਗਾ ਤੁਸੀਂ ਮਸਰਾਂ ਦੀ ਪਾਉਣੀ ਹੈ ਜਾਂ ਤੁਸੀਂ ਛੋਲਿਆਂ ਦੀ ਪਾਉਣੀ ਆ। ਤੁਸੀਂ ਕੋਈ ਵੀ ਦਾਲ ਪਾ ਸਕਦੇ ਆ, ਜਿਹੜੀ ਤੁਹਾਨੂੰ ਪਸੰਦ ਆ ਤੁਸੀਂ ਉਹ ਪਾ ਸਕਦੇ ਹੋ। ਮੈਂ ਮਸਰਾਂ ਦੀ ਦਾਲ ਇਸ ਕਰਕੇ ਪਾਈ ਹੈ ਵੀ ਇਹ ਨਾ ਛੇਤੀ ਘੁਲ ਜਾਂਦੀ ਹੈ। ਹੁਣ ਆਪਾਂ ਇਹ ਜਿਹੜਾ ਸਾਗ ਆ, ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਕੇ ਚੀਰ ਕੇ ਤੇ ਹੁਣ ਆਪਾਂ ਇਹਨੂੰ ਰੱਖ ਲਿਆ ਤੇ ਇਹਨੂੰ ਵੀ ਆਪਾਂ ਵਿੱਚ ਪਾ ਦਿੰਨੇ ਆ। ਇਹ ਸਾਰਾ ਪੈ ਜਾਊਗਾ। ਜਿਹੜਾ ਚਲਾਈ ਦੇ ਮੂਹਰੇ ਬੀਜ ਆ ਹੁੰਦਾ ਨਾ ਬਣਿਆ ਹੋਇਆ, ਉਹ ਬਸ ਕੱਢ ਦੇਣਾ ਹੁੰਦਾ, ਬਾਕੀ ਤੁਸੀਂ ਧਰ ਸਕਦੇ ਆ। ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਰੱਖ ਲਓ ਤੇ ਫਿਰ ਤੁਸੀਂ ਇਹਨੂੰ ਧਰ ਲਓ। ਨਾਲ ਹੀ ਮੈਂ ਇੱਕ ਚਮਚ ਨਮਕ ਦਾ ਪਾ ਦੂੰਗੀ।
ਨਮਕ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਆ। ਇਹ ਨਾ ਥੋੜ੍ਹਾ ਚਿਰ ਇੱਕ ਵਾਰੀ ਪਹਿਲਾਂ ਢੱਕ ਲੈਂਦੇ ਆ ਇਸ ਤਰ੍ਹਾਂ, ਤੇ ਫਿਰ ਉਸ ਤੋਂ ਬਾਅਦ ਮੈਂ ਇਹਨੂੰ ਹਿਲਾਉਂਦੀ। ਜਦੋਂ ਰਿੱਝਣ ਲੱਗ ਗਿਆ, ਉਦੋਂ ਆਪਾਂ ਇਹਨੂੰ ਬੰਦ ਕਰ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਇਹ ਹਰੀਆਂ ਮਿਰਚਾਂ ਪਾ ਲਈਆਂ ਪੰਜ ਛੇ, ਇੱਕ ਪਿਆਜ਼ ਤੇ ਚਾਰ ਪੰਜ ਕਲੀਆਂ ਆਪਾਂ ਲਸਣ ਦੀਆਂ ਪਾਈਆਂ। ਬਾਅਦ ਵਿੱਚ ਆਪਾਂ ਤੜਕੇ 'ਚ ਪਾਵਾਂਗੇ, ਸਿਰਫ ਤਿੰਨ ਚਾਰ ਕਲੀਆਂ, ਚਾਰ ਕੁ ਕਲੀਆਂ ਪਾਈਆਂ ਮੈਂ ਇਹ ਲਸਣ ਦੀਆਂ। ਤੇ ਹੁਣ ਇਹ ਚੰਗੀ ਤਰ੍ਹਾਂ ਨਾ ਰਿੱਝਣ ਲੱਗ ਗਿਆ ਸਾਗ ਆਪਣਾ। ਨਾਲ ਹੀ ਇਹ ਆਪਾਂ ਨਾਲ ਇਹ ਸਾਰਾ ਪਾ ਦਿਆਂਗੇ, ਕਿਉਂਕਿ ਇਹ ਵਿੱਚ ਹੀ ਗ੍ਰਾਈਂਡ ਹੋ ਜਾਊਗਾ, ਇਹ ਬਣ ਜੂਗੀ। ਗੈਸ ਆਪਾਂ ਬੰਦ, ਕੁੱਕਰ ਆਪਾਂ ਬੰਦ ਕਰ ਦਿੰਨੇ ਆ ਤੇ ਹੁਣ ਆਪਾਂ ਇਹਦੀਆਂ ਚਾਰ ਪੰਜ ਵਿਸਲਾਂ ਵਜਾਵਾਂਗੇ। ਉਸ ਤੋਂ ਬਾਅਦ ਦੇਖਾਂ, ਫਿਰ ਆਪਾਂ ਵਿੱਚ ਦੀ ਵੇਖ ਲਾਂਗੇ। ਇਹ ਨਾ ਆਪਣੇ ਪੰਜ ਸੱਤ ਵਿਸਲਾਂ ਵੱਜ ਗਈਆਂ ਤੇ ਆਪਾਂ ਗੈਸ ਇੱਕ ਵਾਰੀ ਬੰਦ ਕਰ ਦਿੰਦੇ ਹਾਂ, ਵੇਖ ਲੈਂਦੇ ਹਾਂ ਆਪਣਾ ਸਾਗ ਬਣਿਆ ਕਿ ਨਹੀਂ, ਤੇ ਫਿਰ ਆਪਾਂ ਉਸ ਤੋਂ ਬਾਅਦ ਤੜਕੇ ਦੀ ਤਿਆਰੀ। ਹੁਣ ਆਪਾਂ ਵੇਖਦੇ ਹਾਂ ਇਹਨੂੰ। ਆਪਾਂ ਨਾ ਇੱਕ ਦੋ ਸੀਟੀਆਂ ਹੋਰ ਵਜਾਉਣੀਆਂ ਪੈਣੀਆਂ। ਤੇ ਆਪਾਂ ਪਾਣੀ ਇਹਦੇ ਵਿੱਚ ਪੂਰਾ ਹੀ ਆ। ਜੇ ਤੁਹਾਡਾ ਪਾਣੀ ਘੱਟ ਜੇ ਨਾ, ਇਹਦੇ ਵਿੱਚ ਆਪਾਂ ਜਿਵੇਂ ਸਰ੍ਹੋਂ ਦੇ ਸਾਗ ਦੇ ਵਿੱਚ ਗਰਮ ਪਾਣੀ ਪਾਉਂਦੇ ਆ, ਉਦਾਂ ਹੀ ਪਾ ਲਓ। ਆਪਣਾ ਪਾਣੀ ਪੂਰਾ ਹੀ ਆ। ਆਪਾਂ ਦੋ ਤਿੰਨ ਵਿਸਲਾਂ, ਦੋ ਦੋ ਵਿਸਲਾਂ ਹੋਰ ਵਜਾ ਦਿਆਂਗੇ। ਇੱਧਰ ਆਪਾਂ ਤੜਕੇ ਦੀ ਤਿਆਰੀ ਕਰ ਲੈਂਦੇ ਨਾਲ। ਇੱਧਰ ਰੱਖ ਦਿੰਦੇ ਆ। ਇੱਧਰ ਮੈਂ ਕੜਾਹੀ ਰੱਖ ਲਈ। ਆਪਾਂ ਨਾ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਇੱਕ ਕੜਛੀ ਪਾ ਲਈ ਆਪਾਂ ਘਿਓ ਦੀ, ਪੰਘਰਿਆ ਹੋਇਆ ਹੈ ਦੇਸੀ ਘਿਓ, ਤੇ ਆਪਾਂ ਇੱਕ ਕੜਛੀ ਪਾ ਲਈ। ਹੁਣ ਆਪਾਂ ਇਹਦੇ ਵਿੱਚ ਇਹ ਲਸਣ ਦੀਆਂ ਤਿੰਨ ਚਾਰ ਕਲੀਆਂ ਤੇ ਥੋੜ੍ਹਾ ਜਿਹਾ ਆਪਾਂ ਅਦਰਕ ਗ੍ਰੇਟ ਕੀਤਾ ਹੋਇਆ, ਇਹਨੂੰ ਆਪਾਂ ਨਾ ਗ੍ਰੇਟ ਕਰਤਾ ਸੀਗਾ। ਤੇ ਇਹ ਆਪਾਂ ਤਿੰਨ ਪਿਆਜ਼ ਲਏ ਆ ਤੇ ਇੱਕ ਟਮਾਟਰ ਲਿਆ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ। ਜਿਹੜਾ ਲਸਣ ਹੈਗਾ ਨਾ, ਉਹ ਬੈਲੈਂਸ ਕਰ ਦਿੰਦਾ ਤੁਹਾਡੀ ਵਾਤ ਤੇ ਪਿੱਤ ਨੂੰ, ਦੋਨੇ ਚੀਜ਼ਾਂ ਹੀ ਹੋ ਜਾਣਗੀਆਂ। ਇਹ ਥੋੜ੍ਹਾ ਜਿਹਾ ਹਲਕਾ ਜਿਹਾ ਇਹਨੂੰ ਬਰਾਊਨ ਹੋ ਗਿਆ ਤਾਂ ਆਪਾਂ ਇਹ ਫਿਰ ਮੱਚ ਜੂਗਾ, ਇਹਨੂੰ ਬਾਅਦ ਵਿੱਚ ਆਪਾਂ ਪਾਵਾਂਗੇ। ਨਾਲ ਹੀ ਆਪਾਂ ਇਹਦੇ ਵਿੱਚ ਨਾ ਇਹ ਟਮਾਟਰ ਤੇ ਪਿਆਜ਼ ਪਾ ਦਿੰਦੇ ਆ ਇਸ ਤਰ੍ਹਾਂ ਕਰਕੇ।
ਬਾਹਰ ਨਾ ਡੌਗੀ ਭੌਂਕੀ ਜਾਂਦਾ, ਕੋਠੇ ਤੇ ਕੋਈ ਹੋਣਾ, ਇਸ ਕਰਕੇ। ਇਹਨੂੰ ਆਪਾਂ ਹਲਕੀ ਜਿਹੀ ਅੱਗ ਤੇ ਭੁੰਨਾਂਗੇ, ਬਹੁਤ ਜ਼ਿਆਦਾ ਨਹੀਂ ਵੀ ਜੇ ਮੱਚ ਹੀ ਜਾਂਦਾ ਕਈ ਵਾਰੀ। ਤੇ ਫੇਰ ਹੀ ਇਹਦੇ ਮਹਿਕ ਫੇਰ ਹੀ ਆਉਂਦੀ ਹੈ ਲਸਣ ਦੀ ਤੇ ਪਿਆਜ਼ ਦੀ ਤੇ ਇਹਦੀ ਸਾਰੇ ਕਾਸੇ ਦੀ ਨਾ ਫੇਰ ਹੀ ਮਹਿਕ ਆਉਂਦੀ ਹੈ। ਜੇ ਆਪਾਂ ਬਹੁਤ ਜ਼ਿਆਦਾ ਅੱਗ ਦੇ ਉੱਤੇ ਕਰ ਲੈਂਦੇ ਆ ਨਾ, ਤਾਂ ਫੇਰ ਨਾ ਇਹ ਜਿਹੜੇ ਹੈਗੇ ਪਿਆਜ਼ ਇਹ ਮੱਚ ਜਾਂਦੇ ਆ ਤੇ ਫਿਰ ਉਹਦਾ ਟੇਸਟ ਨਹੀਂ ਆਉਂਦਾ ਹੈਗਾ। ਦੇਸੀ ਘਿਓ ਦਾ ਤੜਕਾ ਤਾਂ ਲਾਇਆ ਕਿ ਸਾਗ ਦੇ ਵਿੱਚ ਦੇਸੀ ਘਿਓ, ਮੱਖਣ, ਇਹੀ ਚੀਜ਼ਾਂ ਜ਼ਿਆਦਾ ਸਵਾਦ ਲੱਗਦੀਆਂ। ਇਸ ਕਰਕੇ ਮੈਂ ਪਹਿਲਾਂ ਹੀ ਨਾ ਪਾ ਲਿਆ ਤੇ ਬਾਅਦ ਵਿੱਚ ਉੱਪਰ ਦੀ ਤਾਂ ਪਾਉਣਗੇ। ਇੱਧਰ ਨਾ ਆਪਣਾ ਜਿਹੜੇ ਪਿਆਜ਼ ਆ ਚੰਗੀ ਤਰ੍ਹਾਂ ਹੀ ਭੁੰਨੇ ਗਏ। ਇਹ ਆਪਣਾ ਨਾ ਕੱਦੂਕਸ ਕੀਤਾ ਹੋਇਆ ਇਹ। ਤੇ ਅਦਰਕ ਨੂੰ ਵੀ ਆਪਾਂ ਐਂ ਹੀ ਪਾ ਲਾਂਗੇ ਵਿੱਚ। ਅਦਰਕ ਕੱਦੂਕਸ ਕਰਕੇ ਮੈਂ ਤਾਂ ਪਾਇਆ, ਫਿਰ ਬੱਚੇ ਕਹਿ ਦਿੰਦੇ ਵੀ ਸਾਡੇ ਤਾਂ ਜਾੜ੍ਹਾਂ ਥੱਲੇ ਆਉਂਦਾ, ਉਹ ਕੱਢ ਕੱਢ ਕੇ ਰੱਖ ਦਿੰਦੇ ਬੱਚੇ। ਇਸ ਕਰਕੇ ਨਾ ਜੇ ਆਪਾਂ ਚੀਰਿਆ ਹੁੰਦਾ ਫਿਰ ਤਾਂ ਆਪਾਂ ਨਾਲ ਹੀ ਪਾਉਣਾ ਸੀਗਾ, ਤੇ ਹੁਣ ਆਪਾਂ ਚੀਰਿਆ ਨਹੀਂ ਹੈਗਾ, ਨਹੀਂ ਤਾਂ ਫਿਰ ਇਹ ਥੱਲੇ ਲੱਗ ਕੇ ਤੇ ਇਹ ਮੱਚ ਜੂਗਾ। ਇੱਧਰ ਆਪਣੀ ਇੱਧਰ ਵੀ ਦੋ ਵਿਸਲਾਂ ਵੱਜ ਜਾਣਗੀਆਂ ਤੇ ਓਨੇ ਨੂੰ ਆਪਣਾ ਤੜਕਾ ਹੋ ਗਿਆ। ਆਪਣਾ ਪਿਆਜ਼ ਵੀ ਚੰਗੀ ਤਰ੍ਹਾਂ ਵਿੱਚ ਨਾ ਮੈਸ਼ ਹੋਣ ਲੱਗ ਗਿਆ, ਕਿਉਂਕਿ ਜੇ ਆਪਾਂ ਬਾਅਦ ਚ ਪਾਉਂਦੇ ਨਾ ਪਿਆਜ਼ ਤੇ ਫਿਰ ਉਹ ਖੜਾ ਖੜਾ ਜਿਹਾ ਰਹਿ ਜਾਂਦਾ ਤੇ ਫਿਰ ਉਹ ਸਵਾਦ ਨਹੀਂ ਲੱਗਦਾ ਹੈਗਾ। ਮੈਂ ਇਸ ਕਰਕੇ ਪਹਿਲਾਂ ਹੀ ਪਾ ਦਿੰਦੀ ਹੁੰਦੀ, ਨਾਲ ਹੀ ਪਿਆਜ਼ ਦੇ ਪਾ ਦਿੰਦੀ ਹੁੰਦੀ ਆ ਤੇ ਪਿਆਜ਼ ਵਧੀਆ ਤਰੀਕੇ ਨਾਲ ਬਣ ਜਾਂਦਾ। ਇਹਦਾ ਮੇਨ ਤਾਂ ਇਹੀ ਹੁੰਦਾ ਕਿ ਤੜਕਾ ਬਹੁਤ ਵਧੀਆ ਲੱਗਿਆ ਹੋਵੇ। ਮੇਨ ਚੀਜ਼ ਤੜਕੇ ਤੇ ਆ ਜਾਂਦੀ ਹੈ। ਤੇ ਇਹ ਜਿਹੜਾ ਹੈਗਾ ਆਪਾਂ ਸਾਗ ਜਿਹੜਾ ਬਣਾਇਆ ਚਲਾਈ ਦਾ, ਇਹ ਜਿਹੜੇ ਲੀਵਰ ਦੀ ਜਿਹਨਾਂ ਨੂੰ ਪ੍ਰੋਬਲਮ ਹੁੰਦੀ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ ਹੁੰਦਾ। ਆਯੁਰਵੈਦਿਕ ਦੇ ਵਿੱਚ ਇਹਨੂੰ ਦੱਸਿਆ ਗਿਆ ਕਿ ਆਪਣੇ ਇਹਦੇ ਬਹੁਤ ਜ਼ਿਆਦਾ ਹੀ ਫਾਇਦੇ ਹੁੰਦੇ ਆ। ਜਿਨ੍ਹਾਂ ਲੋਕਾਂ ਨੂੰ ਜਿਵੇਂ ਜੋੜਾਂ ਦੇ ਵਿੱਚ ਦਰਦ ਵਗੈਰਾ ਹੁੰਦਾ, ਉਹਨਾਂ ਨੂੰ ਵੀ ਬਹੁਤ ਵਧੀਆ ਹੁੰਦਾ ਇਹ ਸਾਗ ਖਾ ਲੈਣ ਤਾਂ। ਜਾਂ ਇਹਨੂੰ ਜਿਵੇਂ ਹੈਗੇ ਦੋ ਤਿੰਨ ਬੂਟੇ ਛੋਟੇ ਛੋਟੇ ਏਡੇ ਏਡੇ ਕੁ ਪੱਟ ਕੇ, ਆਮ ਹੀ ਖੜਾ ਹੁੰਦਾ, ਪੱਟ ਕੇ ਧੋ ਕੇ ਸਵਾਰ ਕੇ ਤੇ ਉਹਨੂੰ ਤੁਸੀਂ ਉਬਾਲ ਕੇ ਠੰਡਾ ਕਰਕੇ ਪੀਓ, ਤਾਂ ਉਹਦੇ ਨਾਲ ਤੁਹਾਡੇ ਜੋੜਾਂ ਦੇ ਦਰਦ ਆ ਜਿਹੜੇ ਉਹ ਵੀ ਠੀਕ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਲੀਵਰ ਵਾਲਿਆਂ ਦੇ ਜਿਹੜੇ ਹੈਗਾ, ਉਹ ਲੀਵਰ ਵਾਲੇ ਵੀ ਪਾਣੀ ਇਹਦਾ ਉਬਾਲ ਕੇ ਵੀ ਪੀ ਸਕਦੇ, ਸਬਜ਼ੀ ਵੀ ਖਾ ਸਕਦੇ ਆ। ਤਾਂ ਉਹਦਾ ਲੀਵਰ ਤੇ ਜਿਹੜੀ ਹੈਗੀ ਆ ਗਰਮੀ ਉਹ ਵੀ ਕੱਢਦਾ, ਹੈਪੇਟਾਈਟਸ ਸੀ ਵਾਸਤੇ ਵੀ ਬਹੁਤ ਵਧੀਆ ਚੀਜ਼ ਆ ਇਹ। ਤੇ ਜਿਸ ਤਰ੍ਹਾਂ ਕਿ ਜਿਵੇਂ ਕਈਆਂ ਲੋਕਾਂ ਨੂੰ ਇਸ ਤਰ੍ਹਾਂ ਹੁੰਦਾ ਨਾ ਕਿ ਬਵਾਸੀਰ ਦੀ ਪ੍ਰੋਬਲਮ ਹੁੰਦੀ ਆ, ਉਹਦੇ ਵਾਸਤੇ ਇਹ ਬਹੁਤ, ਕੀ ਨਾਮ, ਦਵਾਈ ਦਾ ਕੰਮ ਕਰਦੀ ਹੈ ਇਹ। ਤੇ ਜ਼ਰੂਰ ਬਣਾ ਕੇ ਖਾਣੀ ਚਾਹੀਦੀ। ਇਹ ਗਰਮੀਆਂ ਦੇ ਵਿੱਚ, ਗਰਮੀਆਂ ਦਾ ਹੀ ਇਹ ਜ਼ਿਆਦਾ ਚਲਾਈ ਹੁੰਦੀ ਆ, ਇਸੇ ਕਰਕੇ ਇਹ ਗਰਮੀਆਂ ਦੇ ਵਿੱਚ ਆਉਂਦੀ ਆ। ਤੇ ਆਯੁਰਵੈਦਿਕ ਡਾਕਟਰ ਤੁਹਾਨੂੰ ਹਮੇਸ਼ਾ ਇਹੀ ਐਡਵਾਈਸ ਦਿੰਦੇ ਆ ਕਿ ਤੁਸੀਂ ਇਹ ਖਾਓ, ਕਿਉਂਕਿ ਮੈਂ ਵੀ ਇਸੇ ਕਿੱਤੇ ਨਾਲ ਹੀ ਹੈਗੀ ਆ। ਮੇਰੀ ਨਰਸਿੰਗ ਕੀਤੀ ਆ ਤੇ ਮੈਂ ਘਰ ਦੇ ਵਿੱਚ ਹੀ ਕੀ ਨਾਮ ਆਪਣੀ ਪ੍ਰੈਕਟਿਸ ਕਰਦੀ ਆ, ਠੀਕ ਹੈ। ਤੇ ਇਸ ਕਰਕੇ ਮੈਨੂੰ ਜਿੰਨੀ ਕੁ ਮੈਨੂੰ ਨੌਲੇਜ ਹੁੰਦੀ ਆ ਤਾਂ ਮੈਂ ਦੱਸਣ ਦੀ ਕੋਸ਼ਿਸ਼ ਕਰਦੀ ਹੁੰਦੀ ਆ। ਤੇ ਜਿਹੜੀਆਂ ਲੇਡੀਜ਼ ਹੁੰਦੀਆਂ ਨਾ, ਜਿਨ੍ਹਾਂ ਦੇ ਬੱਚੇ, ਜਿਵੇਂ ਪ੍ਰੈਗਨੈਂਸੀ ਹੋਈ ਹੁੰਦੀ ਹੈ ਤੇ ਪ੍ਰੈਗਨੈਂਸੀ ਤੋਂ ਬਾਅਦ ਬੱਚਾ ਹੋ ਜਾਂਦਾ, ਤਾਂ ਉਸ ਤੋਂ ਬਾਅਦ ਕਈਆਂ ਲੇਡੀਜ਼ ਦੇ ਜਿਵੇਂ ਦੁੱਧ ਨਹੀਂ ਆਉਂਦਾ ਹੈਗਾ, ਤੇ ਉਹਨਾਂ ਨੂੰ ਵੀ ਉਬਾਲ ਕੇ ਇਹ ਪਾਣੀ ਠੰਡਾ ਕਰਕੇ ਦਿੱਤਾ ਜਾਵੇ ਤਾਂ ਦੁੱਧ ਉਤਰਨਾ ਸ਼ੁਰੂ ਹੋ ਜਾਂਦਾ। ਮੈਂ ਕਾਫੀ ਕਈ ਵਾਰੀ ਪੇਸ਼ੈਂਟ ਨੂੰ ਦੱਸ ਦਿੰਦੀ ਹੁੰਦੀ, ਜਿਵੇਂ ਮੇਰੇ ਕੋਲੇ ਆਉਂਦੇ ਪੇਸ਼ੈਂਟ, ਤਾਂ ਮੈਂ ਉਹਨਾਂ ਨੂੰ ਕਹਿ ਦਿੰਦੀ ਹੁੰਦੀ ਆ, ਤਾਂ ਉਹਨਾਂ ਦੇ ਰਿਜ਼ਲਟ ਆ ਜਿਹੜਾ ਉਹ ਬਹੁਤ ਵਧੀਆ ਆਉਂਦਾ। ਜਿਸ ਤਰ੍ਹਾਂ ਕਿ ਮੈਂ ਇੱਕ ਦੱਸਿਆ ਸੀ ਧਨੀਏ ਵਾਲਾ ਪਾਣੀ ਥਾਇਰਾਇਡ ਵਾਲਿਆਂ ਵਾਸਤੇ, ਉਹਨਾਂ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀਗੇ ਕਿ ਭੈਣ ਜੀ ਵੀ ਸਾਨੂੰ ਬਹੁਤ ਜ਼ਿਆਦਾ ਫਰਕ ਪਿਆ ਥਾਇਰਾਇਡ ਦਾ, ਠੀਕ ਹੈ। ਜਿਹੜਾ ਆਯੁਰਵੈਦਿਕ ਹੈ ਨਾ, ਜੇ ਤੁਹਾਨੂੰ ਉਹ ਫਾਇਦਾ ਨਹੀਂ ਕਰਦਾ, ਨੁਕਸਾਨ ਵੀ ਨਹੀਂ ਕਰਦਾ ਹੈਗਾ। ਤੇ ਇਹ ਜਿਹੜੀ ਉਹਨਾਂ ਦੇ ਹਿਸਾਬ ਨਾਲ ਜਿਸ ਰੁੱਤ ਦੇ ਵਿੱਚ ਜੋ ਵੀ ਫਲ ਮਿਲਦਾ, ਉਹ ਉਸ ਰੁੱਤ ਦੇ ਮੁਤਾਬਕ ਹੀ ਤੁਸੀਂ ਖਾ ਸਕਦੇ ਆ। ਜਦੋਂ ਆਪਾਂ ਇਸ ਤਰ੍ਹਾਂ ਕਰਕੇ ਹੁਣ ਜਿਵੇਂ ਗਾਜਰਾਂ ਮੂਲੀਆਂ ਹੈਗੀਆਂ, ਹੁਣ ਹੈ ਨਹੀਂ ਗੀਆਂ, ਤਾਂ ਆਪਾਂ ਭਾਲਦੇ ਹਾਂ ਵੀ ਜੀ ਉਹ ਗਾਜਰਾਂ ਮੂਲੀਆਂ ਹੁਣ ਆਪਾਂ ਖਾਈਏ, ਹੈ ਨਾ, ਉਹ ਆਪਾਂ ਨੂੰ ਫਾਇਦੇ ਦੀ ਥਾਂ ਨੁਕਸਾਨ ਕਰਦੀਆਂ। ਜੋ ਵੀ ਸਬਜ਼ੀ ਆ, ਜੇ ਹੁਣ ਸਰ੍ਹੋਂ ਦਾ ਸਾਗ ਉਹ ਸਰਦੀ ਦੇ ਵਿੱਚ ਆਉਂਦਾ, ਤਾਂ ਆਪਾਂ ਨੂੰ ਉਹਦੇ ਬਹੁਤ ਜ਼ਿਆਦਾ ਫਾਇਦੇ ਹੁੰਦੇ ਆ। ਤੇ ਹੁਣ ਇਹ ਚਲਾਈ ਆਉਂਦੀ ਆ, ਤਾਂ ਚਲਾਈ ਆਪਾਂ ਨੂੰ ਖਾਣੀ ਚਾਹੀਦੀ। ਜਿਵੇਂ ਬਾਥੂ ਆ, ਬਾਥੂ ਵੀ ਅੱਜ ਕੱਲ੍ਹ ਹੁੰਦਾ ਤੇ ਉਹ ਵੀ ਆਪਾਂ ਨੂੰ ਉਹਦੇ ਵਿੱਚ ਹੈਗਾ, ਜਿਵੇਂ ਰਾਇਤਾ ਬਣਾ ਲਿਆ, ਇਸ ਤਰ੍ਹਾਂ ਦੀ ਚੀਜ਼ਾਂ ਬਣਾ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਉਹ ਤੁਹਾਡਾ ਉਹਦੇ ਵਿੱਚ ਜਿਹੜਾ ਹੈਗਾ ਖੂਨ ਦੀ ਕਮੀ ਆ, ਉਹ ਵੀ ਪੂਰੀ ਹੁੰਦੀ ਆ। ਮਤਲਬ ਕਿ ਤੁਹਾਨੂੰ ਜਿਵੇਂ ਮਲਟੀ ਵਿਟਾਮਿਨ ਲੈਣੇ ਆ, ਆਪਾਂ ਕਹਿੰਦੇ ਆ ਜੀ ਆਹ ਆਪਣਾ ਖੂਨ ਘੱਟ ਆ ਤਾਂ ਆਹ ਗੋਲੀ ਲੈ ਲਓ, ਜੇ ਆਪਣਾ ਜੋੜਾਂ ਦਾ ਦਰਦ ਆ ਤਾਂ ਆਪਾਂ ਆਹ ਲੈ ਲਈਏ। ਕਈ ਕਿੰਨੀਆਂ ਪ੍ਰੋਬਲਮਸ ਦਾ ਤੇ ਆਪਾਂ ਟੈਬਲੇਟ ਉੱਤੇ ਟੈਬਲੇਟ ਖਾਈ ਜਾਂਦੇ ਆ। ਤੇ ਇਸ ਕਰਕੇ ਪ੍ਰਕਿਰਤੀ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ ਧਰਤੀ ਦੇ ਉੱਤੇ, ਤੇ ਆਪਾਂ ਇਹਦੇ ਨੂੰ ਖਾ ਕੇ ਆਪਾਂ ਇਹਦੇ ਕਾਫੀ ਸਾਰੇ ਫਾਇਦੇ ਲੈ ਸਕਦੇ ਆ। ਤੇ ਇੰਨੀ ਕੁ ਜਾਣਕਾਰੀ ਮੈਂ ਤੁਹਾਨੂੰ ਦਿੱਤੀ ਹੈ, ਜਿੰਨੀ ਮੈਨੂੰ ਸੀਗੀ ਜਾਣਕਾਰੀ, ਇੰਨੀ ਮੈਂ ਤੁਹਾਨੂੰ ਦਿੱਤੀ ਆ। ਜੇ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਦੱਸਿਓ ਜੀ ਮੈਨੂੰ। ਤੇ ਹੁਣ ਜੀ ਆਪਣਾ ਤੜਕਾ ਭੁੰਨਿਆ ਗਿਆ ਤੇ ਆਪਾਂ ਨਾ ਸਾਗ ਵੀ ਆਪਣਾ ਬਣ ਗਿਆ, ਇਹਨੂੰ ਆਪਾਂ ਘੋਟ ਲੈਂਦੇ ਹਾਂ ਮੱਧਨੀ ਨਾਲ। ਆਪਾਂ ਨਾ ਸਾਗ ਘੋਟ ਲਿਆ ਚੰਗੀ ਤਰ੍ਹਾਂ, ਤੇ ਹੁਣ ਨਾ ਆਪਾਂ ਇਹਨੂੰ ਕੜਾਹੀ 'ਚ ਕੱਢ ਲੈਂਦੇ ਹਾਂ। ਆਪਾਂ ਨੂੰ ਇਹਦੇ ਵਿੱਚ ਜਿਹੜਾ ਕਿ ਆਪਾਂ ਆਟਾ ਪਾਉਂਦੇ ਹੁੰਦੇ ਆ, ਕਈ ਤਾਂ ਇਹਨੂੰ ਆਲਣ ਕਹਿੰਦੇ ਆ, ਸਾਡੇ ਤਾਂ ਇਹਨੂੰ ਆਲਣ ਹੀ ਮੈਨੂੰ ਲੱਗਦਾ ਐਂ ਕਹਿੰਦੇ ਹੁੰਦੇ ਆ, ਜਿਹੜਾ ਵਿੱਚ ਆਟਾ ਪਾਉਂਦੇ ਹੁੰਦੇ ਆ ਬੇਸਣ ਦਾ, ਚਾਹੇ ਬੇਸਣ ਪਾ ਲੈਂਦੇ, ਚਾਹੇ ਕਣਕ ਦਾ ਆਟਾ, ਕੋਈ ਵੀ ਪਾ ਲੈਂਦੇ ਆ। ਉਹ ਮੈਨੂੰ ਪਾਉਣ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਮੈਂ ਨਾ ਥੋੜ੍ਹੀ ਜਿਹੀ ਵੱਧ ਪਾਤੀ ਸੀਗੀ ਦਾਲ, ਤੇ ਆਪਣਾ ਇਸੇ ਨਾਲ ਹੀ ਸਾਰਾ ਵਧੀਆ ਹੋ ਗਿਆ।
ਤੇ ਜੇ ਤੁਹਾਨੂੰ ਆਲਣ ਪਾਉਣ ਦੀ ਜ਼ਰੂਰਤ ਹੈਗੀ ਤਾਂ ਤੁਸੀਂ ਪਾ ਸਕਦੇ, ਪਰ ਆਪਣਾ ਤਾਂ ਬਹੁਤ ਵਧੀਆ ਸਾਗ ਬਣ ਗਿਆ, ਚੰਗੀ ਤਰ੍ਹਾਂ ਬਣ ਗਿਆ। ਲੂਣ ਮਿਰਚ ਸਾਰਾ ਕੁਛ ਵਧੀਆ ਟੇਸਟੀ ਹੈ। ਤੇ ਜੇ ਮੇਰੀਆਂ ਭੈਣਾਂ ਨੂੰ ਇਹ ਪਸੰਦ ਆਈ ਵੀਡੀਓ ਨਾ, ਤਾਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ। ਤੇ ਸਾਰੀਆਂ ਭੈਣਾਂ, ਮੈਂ ਤਾਂ ਇਹ ਆਹਨੀ ਕਿ ਤੁਸੀਂ ਜ਼ਰੂਰ ਬਣਾ ਕੇ ਵੀ ਵੇਖਿਓ ਤੇ ਮੈਨੂੰ ਦੱਸਿਓ ਵੀ ਕਿਹਨੇ ਕਿਹਨੇ ਬਣਾਇਆ। ਲਓ ਜੀ, ਆਪਣਾ ਇਹ ਬਣ ਗਿਆ ਸਾਗ ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ। ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਤੇ ਹੁਣ ਆਪਾਂ ਰੋਟੀ ਦੀ ਕਰਦੇ ਹਾਂ ਤਿਆਰੀ। ਇੱਧਰ ਨਾ ਆਪਾਂ ਕਪੂਰ ਦੀ ਜਿਹੜੀ ਹੈਗੀ ਆ ਧੂਫ ਕਰਦੇ ਹੁੰਦੇ ਆ ਘਰੇ, ਇਸ ਤਰ੍ਹਾਂ ਕਪੂਰ ਲੈ ਕੇ ਨਾ, ਤੇ ਜਿਹੜੀ ਹੁੰਦੀ ਆ ਹਵਨ ਸਮੱਗਰੀ, ਤੇ ਉਹਦੀ ਆਪਾਂ ਨਾ ਘਰ ਦੇ ਵਿੱਚ ਧੂਫ ਕਰ ਲੈਂਦੇ ਹੁੰਦੇ ਆ ਸ਼ਾਮ ਦੇ ਟਾਈਮ, ਪੋਜ਼ੀਟਿਵਿਟੀ ਆਉਂਦੀ ਆ। ਤੇ ਉਸ ਤੋਂ ਬਾਅਦ ਮੈਂ ਨਾ ਫਿਰ ਪਾਠ ਪੂਠ ਕਰ ਲੈਂਦੀ ਹੁੰਦੀ ਆ। ਤੇ ਇੱਥੇ ਆਪਾਂ ਹੁਣ ਨਾ ਇਹਨੂੰ ਦੇਵਾਂਗੇ ਰੱਖ ਇਸ ਤਰ੍ਹਾਂ। ਇੱਧਰ ਮਾਨ ਫਿਰਦਾ ਖੇਡਦਾ, ਮੇਰਾ ਭਤੀਜਾ ਆਇਆ ਵਿਆ, ਇਹ ਖੇਡਦਾ ਫਿਰਦਾ, ਕੁੱਤਾ ਉਹਨੂੰ ਭੌਂਕੀ ਜਾਂਦਾ। ਤੇ ਅੱਜ ਨਾ ਮੌਸਮ ਵੀ ਬੜਾ ਸੋਹਣਾ ਹੋਇਆ ਵਿਆ। ਅੱਜ ਦੁਪਹਿਰੇ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਅੱਜ ਹੁਣ ਨਾ ਜਾਂ ਤਾਂ ਕਿਤੇ ਮੀਂਹ ਪਿਆ ਲੱਗਦਾ ਤੇ ਬਹੁਤ ਸੋਹਣਾ ਮੌਸਮ ਹੋ ਗਿਆ, ਹਵਾ ਵਗੀ ਜਾਂਦੀ ਆ, ਬਹੁਤ ਹੀ ਸੋਹਣਾ ਲੱਗੀ ਜਾਂਦਾ। ਹੁਣ ਬੇਟਾ ਮੇਰਾ ਉਹ ਤਾਂ ਤੀਜੇ ਤੇ ਚੜ੍ਹਿਆ ਬੈਠਾ ਫਿਰਦਾ। ਅੱਜ ਨਾ ਹਵਾ ਬਹੁਤ ਜ਼ਿਆਦਾ ਵਧੀਆ, ਇਸ ਕਰਕੇ ਮੈਨੂੰ ਕਹਿ ਰਹੇ ਸੀਗੇ, "ਮੰਮੀ, ਆ ਜਾਓ ਤੁਸੀਂ ਵੀ ਉੱਪਰ।" ਮੈਂ ਤਾਂ ਬਸ ਇੱਕ ਗੇੜਾ ਕੱਢ ਕੇ ਆ ਗਈ, ਫਿਰ ਮੈਂ ਤਾਂ ਰੋਟੀ ਸਬਜ਼ੀ ਦਾ ਵੀ ਹੋਰ ਸਾਰਾ ਕੰਮ ਕਰਨ ਵਾਲਾ, ਤੇ ਬੱਚੇ ਉੱਤੇ ਫਿਰਦੇ ਆ। ਉਹ ਤਾਂ ਤੀਜੀ ਮੰਜ਼ਿਲ ਤੇ ਤੁਰਿਆ ਫਿਰਦਾ। ਹਨਾ ਸਵੇਰੇ ਆਹ ਦੇਖੋ, ਇੰਨਾ ਵਧੀਆ ਇਹ ਬੂਟਾ ਚੱਲਿਆ ਸੀਗਾ ਤੇ ਨਾ ਗਰਮੀ ਕਰਕੇ ਇਹਦੇ ਵੀ ਪੱਤੇ ਪੀਲੇ ਪੈ ਗਏ। ਆਹ ਦੇਖੋ, ਕਿੰਨਾ ਸੋਹਣਾ ਲੱਗਦਾ ਸੀਗਾ। ਚੱਲ ਪਏ ਤਾਂ ਚੰਗੀ ਗੱਲ। ਅੱਗੇ ਨਾ ਇਸ ਜਗ੍ਹਾ ਤੇ ਅੰਬ ਦਾ ਬੂਟਾ ਲਾਇਆ ਸੀ ਤੇ ਅੰਬ ਵੀ ਚੱਲਿਆ ਸੀਗਾ, ਅੰਬ ਵੀ ਲੱਗਣ ਲੱਗ ਗਏ ਸੀ ਤੇ ਉਹ ਵੀ ਸੁੱਕ ਗਿਆ ਸੀਗਾ। ਗਰਮੀ ਬਹੁਤ ਜ਼ਿਆਦਾ ਪੈਂਦੀ ਆ, ਇਸ ਕਰਕੇ ਇਹ ਸਾਰੀ ਪ੍ਰੋਬਲਮ ਆਉਂਦੀ ਆ। ਆਹ ਸਾਰੇ ਨਾ ਅੱਜ ਪਹਿਲਾਂ ਸਵੇਰੇ ਲਾਇਆ ਸੀ, ਹੁਣ ਇਹ ਸ਼ਾਮ ਨੂੰ 4 ਕੁ ਵਜੇ ਪਾਣੀ ਪਾਇਆ ਸੀਗਾ। ਹੁਣ ਤਾਂ ਮੇਰਾ ਖਿਆਲ 7, 7:30 ਦਾ ਟਾਈਮ ਹੋ ਗਿਆ। ਇੱਧਰਲੇ, ਇੱਧਰ ਹਜੇ ਪਾਇਆ ਨਹੀਂ ਹੈਗਾ, ਇਹ ਸੁਬਾਹ ਪਾਇਆ ਸੀ ਤੇ ਇੱਥੇ ਸਾਰੇ ਸੁੱਕ ਗਏ। ਹਾਂਜੀ, ਆਹ ਬੋਤਲ ਬੁਰਸ਼ ਦਾ ਬੂਟਾ। ਬਾਕੀ ਹਰੇ ਬਾਈ ਕੋਈ ਵੀ ਦਰਖਤ ਲੱਗਿਆ ਬਹੁਤ ਸੋਹਣਾ ਲੱਗਦੇ ਆ।
ਦੂਸਰੇ ਜਿਹੜੇ ਇਹਦੇ ਆਹ ਫੁੱਲ ਹੁੰਦੇ ਆ ਨਾ, ਇਹ ਬੜੇ ਹੀ ਸੋਹਣੇ ਹੁੰਦੇ ਆ। ਤੇ ਹੁਣ ਨਾ ਇਹਦੇ ਵਿੱਚ ਵੀ, ਇਹ ਵੀ ਜਿਵੇਂ ਇਹਨਾਂ ਦੇ ਫੁੱਲਾਂ ਦਾ ਜਿਵੇਂ ਕਲਰ ਆ, ਉਹ ਵੀ ਫੇਂਟ ਹੋ ਜਾਂਦਾ। ਜਾਮਣੀ ਜਾਮਣੀ ਜਿਹੜਾ ਆਹ ਵਿੱਚ ਵਾਲਾ ਨਾ, ਇਸ ਤਰ੍ਹਾਂ ਲੱਗਦਾ। ਹੁਣ ਆਹ ਨਾ ਸਾਰਾ ਚਿੱਟੇ ਚਿੱਟੇ ਜਿਹੇ ਹੋਏ ਪਏ, ਜਿਵੇਂ ਜਦੋਂ ਇਹਨੂੰ ਧੁੱਪ ਚੜ੍ਹਦੀ ਨਾ, ਉਦੋਂ ਇਸ ਤਰ੍ਹਾਂ ਹੁੰਦਾ। ਵੈਸੇ ਬਹੁਤ ਸੋਹਣੇ ਸਵੇਰੇ ਜਦੋਂ ਖਿੜਦੇ ਖਿੜਦੇ ਫੁੱਲ, ਉਦੋਂ ਸੋਹਣੇ ਲੱਗਦੇ ਆ। ਉਸ ਤੋਂ ਬਾਅਦ ਇਹਨਾਂ ਦਾ ਰੰਗ ਇਸ ਤਰ੍ਹਾਂ ਹੋ ਜਾਂਦਾ। ਆਹ ਜਿਹੜੀ ਸਾਈਡ ਆ, ਚਿੱਟੀ ਚਿੱਟੀ ਹੋ ਜਾਂਦੀ ਆ। ਆਹ ਦੇਖੋ, ਆਹ ਆਪਣੇ ਬਾਥੂ ਦਾ ਬੂਟਾ ਲੱਗਿਆ, ਜਿਹੜਾ ਆਪਾਂ ਸਾਗ ਤੋੜਿਆ ਸੀ ਨਾ, ਉੱਥੇ ਸੀਗੇ ਬੂਟੇ ਪਿਛਲੀ ਸਾਈਡ, ਆਪਾਂ ਉੱਥੋਂ ਤੋੜਿਆ ਸੀ ਤੇ ਇਹ ਇੱਥੇ ਹੀ ਖੜ੍ਹਾ। ਚਲੋ ਜੀ, ਹੁਣ ਨਾ ਆਪਾਂ ਬਣਾਉਣ ਲੱਗਦੇ ਰੋਟੀ। ਇੱਧਰ ਨਾ ਆਪਾਂ ਤਵਾ ਰੱਖ ਲਿਆ ਤੇ ਰੋਟੀ ਲਾਹ ਲੈਂਦੇ ਆ ਬਸ। ਜਲਦੀ ਜਲਦੀ ਲਾਹ ਲੈਂਦੇ ਰੋਟੀਆਂ, ਕਿਉਂ ਲਾਈਟ ਦਾ ਵੀ ਪਤਾ ਨਹੀਂ ਗਾ, ਹਵਾ ਜੀ ਵਾਹਵਾ ਵਗੀ ਜਾਂਦੀ, ਜਿਵੇਂ ਹਨੇਰੀ ਜੀ ਆ। ਤੇ ਨਾਲ ਦੀ ਨਾਲ ਆਪਾਂ ਦੂਜੀ ਰੋਟੀ ਵੀ ਲਾਹ ਲੈਂਦੇ ਆ। ਬੱਚੇ ਨਾ ਅੰਦਰ ਟੀਵੀ ਲਾਈ ਬੈਠੇ ਆ। ਇਸੇ ਤਰ੍ਹਾਂ ਹੀ ਆਪਾਂ ਇੱਕ ਇੱਕ ਕਰਕੇ ਨਾ ਸਾਰੀਆਂ ਰੋਟੀਆਂ ਲਾਹ ਲੈਂਦੇ ਆ। ਲਓ ਜੀ, ਆਪਣਾ ਨਾ ਸਾਗ ਬਣ ਕੇ ਰੈਡੀ ਹੋ ਗਿਆ। ਆਪਾਂ ਇਹਦੇ ਵਿੱਚ ਦੇਸੀ ਘਿਓ ਪਾਤਾ, ਨਾਲ ਖੀਰਾ ਤੇ ਰੋਟੀ ਆ। ਬਹੁਤ ਹੀ ਟੇਸਟੀ ਬਣਿਆ ਸਾਗ। ਲਓ ਜੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ।